ਕੌਣ ਕਰੇਗਾ ਸ਼੍ਰੋਮਣੀ akali Dal ਦੀ ਪੁਨਰ ਸੁਰਜੀਤੀ? ਕਿਉਂਕਿ ਸ਼੍ਰੋਮਣੀ akali Dal ਦੇ ਮੌਜੂਦਾ ਹਾਲਾਤ ਡਾਵਾਂਡੋਲ ਨੇ। ਕੌਮ ਨੇ ਮੁਖ ਸ਼੍ਰੋਮਣੀ akali Dal ਤੋਂ ਨਹੀਂ ਮੋੜਿਆ, ਕੌਮ ਨੇ ਮੁਖ ਮੋੜਿਆ ਹੈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਪਰਿਵਾਰ ਅਤੇ ਉਸ ਦੇ ਸਾਥੀਆਂ ਤੋਂ। ਕੌਣ ਖੰਡਾ ਖੜਕਾਵੇਗਾ? ਹਾਲਾਂਕਿ ਭਾਰਤੀ ਜਨਤਾ ਪਾਰਟੀ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਵੀ ਕਹਿੰਦੇ ਨੇ ਕਿ ਸ਼੍ਰੋਮਣੀ akali Dal ਦੀ ਪੁਨਰ ਸੁਰਜੀਤੀ ਹੋਣਾ ਬੇਹੱਦ ਜ਼ਰੂਰੀ ਹੈ। ਪੰਥਕ ਪਾਰਟੀ ਹੋਣ ਦੇ ਨਾਲ ਨਾਲ ਸ਼੍ਰੋਮਣੀ akali Dal ਖੇਤਰੀ ਪਾਰਟੀ ਵੀ ਹੈ। ਖੇਤਰੀ ਪਾਰਟੀ ਪੰਜਾਬ ਦੇ ਹੱਕਾਂ ਵਾਸਤੇ ਗੱਲ ਕਰ ਸਕਦੀ ਹੈ, ਪੰਥਕ ਹੋਣ ਦੇ ਨਾਤੇ ਉਹ ਪੰਥ ਦੀ ਗੱਲ ਕਰ ਸਕਦੀ ਹੈ। ਹਰੇਕ ਭਾਈਚਾਰੇ ਨੂੰ ਪਹਿਲ ਮਿਲਦੀ ਹੈ ਸ਼੍ਰੋਮਣੀ akali Dal ਦੇ ਵਿੱਚ। ਲੇਕਿਨ ਸ਼੍ਰੋਮਣੀ akali Dal ਨੂੰ ਪੁਨਰ ਸੁਰਜੀਤ ਕਿਉਂ ਨਹੀਂ ਕੀਤਾ ਜਾ ਰਿਹਾ? ਕੌਣ ਖੰਡਾ ਖੜਕਾਵੇਗਾ? ਉਧਰੋਂ ਸ਼੍ਰੋਮਣੀ akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲਾਂ ਨੂੰ ਭਾਜੜਾਂ ਪਈਆਂ ਹੋਈਆਂ ਨੇ। ਕੋਰ ਕਮੇਟੀ ਬਣਾ ਦਿੱਤੀ ਜੀ, ਮੀਤ ਪ੍ਰਧਾਨਾਂ ਦੇ ਐਲਾਨ ਕਰ ਦਿੱਤੇ ਜੀ। ਹਾਲਾਂਕਿ ਉਹ ਗੱਲ ਸੁਖਬੀਰ ਸਿੰਘ ਬਾਦਲ ਦੀ ਉਹ ਹੈ, ਜਿਵੇਂ ਪੰਜਾਬੀ 'ਚ ਕਹਿੰਦੇ ਨੇ ਕਿ ਅੱਗਾ ਦੌੜ ਤੇ ਪਿੱਛਾ ਚੌੜ, ਯਾਨੀ ਕਿ ਇੱਕ ਪਾਸੇ ਸ਼੍ਰੋਮਣੀ akali Dal ਦੇ ਆਗੂਆਂ ਦੀ ਘਰ ਵਾਪਸੀ ਹੋ ਰਹੀ ਹੈ ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਦੀਆਂ ਗਤੀਵਿਧੀਆਂ ਤੋਂ ਲੋਕ ਸੈਟੀਸਫਾਈ ਨਹੀਂ। ਜਿਹੜੇ ਸ਼੍ਰੋਮਣੀ akali Dal ਦੇ ਆਗੂ ਨੇ, ਉਹ ਸ਼੍ਰੋਮਣੀ akali Dal ਨੂੰ ਛੱਡ ਕੇ ਕੁਝ ਰੁੱਸ ਕੇ ਘਰੇ ਬੈਠ ਰਹੇ ਨੇ, ਕੁਝ ਭਾਰਤੀ ਜਨਤਾ ਪਾਰਟੀ, ਕਾਂਗਰਸ ਅਤੇ ਆਮ ਆਦਮੀ ਪਾਰਟੀ ਵੱਲ ਜਾ ਰਹੇ ਨੇ। ਲੇਕਿਨ ਜਿਹੜਾ ਖੰਡਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ 2 ਦਸੰਬਰ 2024 ਨੂੰ 7 ਮੈਂਬਰੀ ਕਮੇਟੀ, ਜਿਸ ਦੇ 5 ਮੈਂਬਰ ਕਾਰਜਸ਼ੀਲ ਨੇ, ਉਹਨਾਂ ਵੱਲੋਂ ਖੜਕਾਇਆ ਗਿਆ ਹੈ, ਉਹ ਕਾਬਲੇ ਤਾਰੀਫ ਹੈ। ਲੋਕ ਉਸ ਦੀ ਪ੍ਰਸ਼ੰਸਾ ਕਰ ਰਹੇ ਨੇ ਕਿ ਭਾਈ ਸ਼੍ਰੋਮਣੀ akali Dal ਨੂੰ ਨਵੀਂ ਲੀਡਰਸ਼ਿਪ ਦੇ ਨਾਲ ਨਾਲ ਸ਼੍ਰੋਮਣੀ akali Dal ਨੂੰ ਨਵਾਂ ਪ੍ਰਧਾਨ ਮਿਲਣਾ ਚਾਹੀਦਾ ਹੈ। ਲੇਕਿਨ ਹਿੰਡ ਹੈ ਸੁਖਬੀਰ ਸਿੰਘ ਬਾਦਲ ਦੇ ਮਨ ਦੇ ਵਿੱਚ ਕਿ ਮੇਰੇ ਤੋਂ ਬਿਨਾਂ ਸ਼੍ਰੋਮਣੀ akali Dal ਕੋਈ ਸੁਰਜੀਤ ਨਹੀਂ ਕਰ ਸਕਦਾ। ਹਾਲਾਂਕਿ ਸ਼੍ਰੋਮਣੀ akali Dal ਨੂੰ ਸ਼੍ਰੋਮਣੀ akali Dal ਦੀ ਪੁਨਰ ਸੁਰਜੀਤੀ ਦੇ ਲਈ ਵੱਡੇ ਪੱਧਰ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਹੱਥ ਪੈਰ ਮਾਰੇ ਜਾ ਰਹੇ ਨੇ, ਪਰ ਖੈਰ ਨਹੀਂ ਪੈ ਰਹੀ ਕਿਤੋਂ ਵੀ, ਕਿਉਂਕਿ ਮਸਲਾ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ। ਮਸਲਾ ਹੈ ਸ਼੍ਰੋਮਣੀ akali Dal ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤੇ ਅਤੇ ਪੰਥ ਮੁੜੇ ਸ਼੍ਰੋਮਣੀ akali Dal ਵੱਲ। ਪੰਥ ਹਾਲੇ ਵੀ ਸ਼੍ਰੋਮਣੀ akali Dal ਵੱਲ ਹੈ, ਲੇਕਿਨ ਪੰਥ ਸੁਖਬੀਰ ਸਿੰਘ ਬਾਦਲਾਂ ਅਤੇ ਉਸ ਦੇ ਪਰਿਵਾਰ ਵੱਲ ਨਹੀਂ ਹੈ। ਇਸ ਉੱਤੇ ਕਿਸੇ ਵੀ ਤਰ੍ਹਾਂ ਦਾ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਹੁਣ ਜਿਹੜਾ ਖੰਡਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ਼੍ਰੋਮਣੀ akali Dal ਦੀ 7 ਮੈਂਬਰੀ ਕਮੇਟੀ ਵੱਲੋਂ ਖੜਕਾਇਆ ਗਿਆ ਹੈ, ਉਹ ਕਾਬਲੇ ਤਾਰੀਫ ਵੀ ਹੈ। ਲੋਕ ਉਹਦੀ ਪ੍ਰਸ਼ੰਸਾ ਵੀ ਕਰ ਰਹੇ ਨੇ, ਲੋਕ ਵੱਡੀ ਗਿਣਤੀ ਦੇ ਵਿੱਚ ਭਰਤੀ ਦਾ ਹਿੱਸਾ ਵੀ ਬਣ ਰਹੇ ਨੇ। ਉਹ ਭਰਤੀ ਦਾ ਮੁਲਾਂਕਣ 22 ਜੁਲਾਈ ਤੋਂ ਜਿਹੜਾ ਹੈ 30 ਜੁਲਾਈ ਤੱਕ ਕਰ ਲਿਆ ਜਾਵੇਗਾ। 11 ਅਗਸਤ ਨੂੰ ਸ਼੍ਰੋਮਣੀ akali Dal ਨੂੰ ਨਵਾਂ ਪ੍ਰਧਾਨ ਮਿਲੇਗਾ। ਨਵੇਂ ਪ੍ਰਧਾਨ ਦੇ ਨਾਲ ਨਾਲ ਲੀਡਰਸ਼ਿਪ ਮਿਲੇਗੀ, ਯਾਨੀ ਕਿ ਮਨਪ੍ਰੀਤ ਇਆਲੀ, ਇਕਬਾਲ ਸਿੰਘ ਝੂੰਦਾ, ਸੰਤਾ ਸਿੰਘ ਉਮੈਦਪੁਰੀ, ਗੁਰਪ੍ਰਤਾਪ ਸਿੰਘ ਵਡਾਲਾ ਅਤੇ Bibi Satwant kaur. ਕੀ ਇਹਨਾਂ ਦੇ ਵਿੱਚੋਂ ਕੋਈ ਪ੍ਰਧਾਨ ਬਣੇਗਾ? ਕਿਉਂਕਿ ਜਿਹੜੀ ਸਭ ਤੋਂ ਵੱਡੀ ਖਬਰ ਆ ਰਹੀ ਹੈ, ਉਹਦੇ ਵਿੱਚ ਇਹ ਹੈ ਕਿ Bibi Satwant kaur ਨੂੰ ਜੇਕਰ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ ਤਾਂ ਕੌਮ ਸ਼੍ਰੋਮਣੀ akali Dal ਵੱਲ ਮੁੜੇਗੀ। ਕੌਮ ਖੁਦ ਇਹਨਾਂ ਨੇਤਾਵਾਂ ਤੋਂ ਇਲਾਵਾ ਘਰ ਘਰ ਸੁਨੇਹਾ ਦੇਵੇਗੀ ਕਿ ਸ਼੍ਰੋਮਣੀ akali Dal ਤੋਂ ਬਿਨਾਂ ਪੰਜਾਬ ਦੇ ਹਿੱਤਾਂ ਦੀ ਕੋਈ ਰਖਵਾਲੀ ਨਹੀਂ ਕਰ ਸਕਦਾ। ਪੰਜਾਬ ਨੂੰ ਲੁੱਟਿਆ ਵੀ ਗਿਆ ਹੈ, ਲੁੱਟਿਆ ਗਿਆ ਹੈ, ਕੁੱਟਿਆ ਗਿਆ ਹੈ। ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕੀਤੀ ਜਾ ਰਹੀ ਸਮੇਂ-ਸਮੇਂ ਦੀਆਂ ਪਾਰਟੀਆਂ ਵੱਲੋਂ। ਲੋਕ ਹੁਣ ਨਾ ਖੁਸ਼ ਨੇ, ਲੋਕ ਦੁਖੀ ਨੇ ਆਮ ਆਦਮੀ ਪਾਰਟੀ ਤੋਂ ਵੀ। ਇਸ ਕਰਕੇ ਪੁਨਰ ਸੁਰਜੀਤੀ ਦੇ ਵਿੱਚ ਜਿਹੜੇ ਲੋਕ ਯੋਗਦਾਨ ਪਾਉਣਗੇ, ਉਹ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹੀਰੋ ਹੋਣਗੇ, ਮੁੱਖ ਮੰਤਰੀ, ਡਿਪਟੀ ਸੀਐਮ ਅਤੇ ਉਹ ਹੋਣਗੇ ਐਜ਼ ਏ ਮੰਤਰੀ। ਕਿਉਂਕਿ Biba Satwant kaur ਨੂੰ ਜੇਕਰ 11 ਅਗਸਤ ਨੂੰ ਸ਼੍ਰੋਮਣੀ akali Dal ਦਾ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ ਨਵੀਂ ਲੀਡਰਸ਼ਿਪ ਦੇ ਨਾਲ, ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਯਾਨੀ ਕਿ ਇੱਕ ਸਾਲ ਦੇ ਵਿੱਚ, ਕਈ ਤਾਂ ਮਾਹਿਰ ਬੁੱਧੀਜੀਵੀ ਕਹਿ ਰਹੇ ਨੇ ਕਿ 6 ਮਹੀਨੇ ਲੱਗਣਗੇ ਸ਼੍ਰੋਮਣੀ akali Dal ਦੀ ਪੁਨਰ ਸੁਰਜੀਤੀ ਹੋਣ ਲਈ। ਹਿੰਡ ਨਹੀਂ ਛੱਡ ਰਿਹਾ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੂੰ ਵੀ ਸੱਦਾ ਦਿੱਤਾ ਗਿਆ ਹੈ। ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀ ਉੱਥੇ ਜਾਂਦੇ ਨੇ ਜਾਂ ਨਹੀਂ ਜਾਂਦੇ, ਜਿਹੜਾ ਇਜਲਾਸ 11 ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋ ਰਿਹਾ ਹੈ, ਡੈਲੀਗੇਟਸ ਆਉਣਗੇ, ਡੈਲੀਗੇਟਸ ਵੱਲੋਂ ਨਵੀਂ ਲੀਡਰਸ਼ਿਪ ਬਣਾਈ ਜਾਵੇਗੀ, ਨਵੀਂ ਲੀਡਰਸ਼ਿਪ ਦੇ ਨਾਲ ਨਵਾਂ ਪ੍ਰਧਾਨ ਵੀ ਸ਼੍ਰੋਮਣੀ akali Dal ਨੂੰ ਮਿਲੇਗਾ। ਅਤੇ ਦੂਸਰੇ ਪਾਸੇ ਉਸ ਪੰਜ ਮੈਂਬਰੀ ਕਮੇਟੀ ਨੇ ਵੱਡੇ ਪੱਧਰ ਤੇ ਐਲਾਨ ਕੀਤਾ ਹੈ, ਜਿੰਨੀਆਂ ਵੀ ਪੰਥਕ ਪਾਰਟੀਆਂ ਨੇ ਉਹ ਸਾਰੀਆਂ ਪਾਰਟੀਆਂ ਨੂੰ ਏਕਾ ਕਰਨਾ ਚਾਹੀਦਾ ਹੈ। ਜੇਕਰ ਸ਼੍ਰੋਮਣੀ akali Dal ਦੇ ਪ੍ਰਧਾਨ ਆਪਣੀ ਹਿੰਡ ਨਹੀਂ ਛੱਡਦੇ, ਜੇਕਰ ਉਹ ਅਸਤੀਫਾ ਨਹੀਂ ਦਿੰਦੇ, ਤੇ ਹੋ ਸਕਦਾ ਹੈ ਕਿ ਨਵੀਂ ਸ਼੍ਰੋਮਣੀ akali Dal 11 ਅਗਸਤ ਵਾਲੇ ਦਿਨ ਬਣ ਜਾਵੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚੋਂ। ਹੁਣ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਤੋਂ ਪਹਿਲਾਂ ਅਸਤੀਫਾ ਦਿੰਦੇ ਨੇ ਜਾਂ ਉਸ ਦਿਨ ਅਸਤੀਫਾ ਦੇਣਗੇ, ਜਾਂ ਸ਼੍ਰੋਮਣੀ akali Dal ਦੀ ਪੰਜ ਮੈਂਬਰੀ ਕਮੇਟੀ ਦੇ ਨਾਲ ਅਤੇ ਬਾਗੀ ਧੜੇ ਦੇ ਨਾਲ ਅਸਤੀਫਾ ਜਿਹੜਾ ਸਮਝੌਤਾ ਕਰਨਗੇ, ਕਿਉਂਕਿ ਸ਼੍ਰੋਮਣੀ akali Dal ਦਾ ਬਾਗੀ ਧੜਾ ਪੰਜ ਮੈਂਬਰੀ ਕਮੇਟੀ ਦੇ ਨਾਲ ਹੈ। ਹਾਲਾਂਕਿ ਉਹਨਾਂ ਵੀ ਬੱਜਰ ਗਲਤੀਆਂ ਕੀਤੀਆਂ, ਗੁਨਾਹ ਕੀਤੇ, ਲੇਕਿਨ ਉਹ ਮੁਨੱਕਰ ਨਹੀਂ ਹੋਏ, ਉਹ ਭਗੌੜੇ ਨਹੀਂ ਹੋਏ। ਜਿਹੜੇ ਹੁਕਮ ਉਹਨਾਂ ਨੂੰ ਲੱਗੇ ਹੋਏ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹਨਾਂ ਨੇ ਉਹਨਾਂ ਹੁਕਮਨਾਮਿਆਂ ਤੇ ਪਹਿਰਾ ਦਿੱਤਾ। ਭਗੌੜੇ ਕੌਣ ਹੋਏ? ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੇ ਸਾਥੀ। ਇਸ ਕਰਕੇ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ Biba Satwant kaur ਨੂੰ ਪ੍ਰਧਾਨ ਬਣਾਇਆ ਜਾਵੇ, ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨੀ ਛੱਡ ਦੇਣ। ਜੇਕਰ ਪ੍ਰਧਾਨਗੀ ਨਹੀਂ ਛੱਡਦੀ ਤੇ ਉਹ ਕਨਵਿੰਸ ਕਰਨ ਸਾਰੀਆਂ ਪੰਥਕ ਧਿਰਾਂ ਨੂੰ, ਤੇ ਫਿਰ ਤਾਂ ਜਾ ਕੇ ਉਹ ਪ੍ਰਧਾਨ ਬਣ ਸਕਦੇ ਨੇ। ਅਦਰਵਾਈਜ਼ Biba Satwant kaur ਦਾ ਨਾਮ ਸਭ ਤੋਂ ਅੱਗੇ ਆ ਰਿਹਾ ਹੈ। ਧੰਨਵਾਦ।